ਮੇਰੇ ਪਿਆਰੇ ਪੰਜਾਬੀਓ, ਅੱਜ ਬੜੇ ਦੁਖੀ ਦਿਲ ਦੇ ਨਾਲ ਪਰ ਜੋਸ਼ ਭਰੇ ਮਨ ਨਾਲ ਤੁਹਾਡੇ ਸਾਹਮਣੇ ਗੱਲ ਕਰ ਰਿਹਾ। ਬੀਤੇ ਦਿਨਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਦੇ ਹੁਕਮ ਅਨੁਸਾਰ 15,000 ਦੇ ਕਰੀਬ ਸਿੱਖ ਕੌਮ ਦੇ ਮਹਾਨ ਖੋਜਕਰਤਾ ਭਾਈ ਕਾਹਨ ਸਿੰਘ ਜੀ ਨਾਭਾ ਦੇ ਮਹਾਨ ਰਚਨਾ, ਮਹਾਨ ਕੋਸ਼ ਧਰਤੀ ਹੇਠ ਦਬਾ ਦਿੱਤੇ ਗਏ। ਸੋਚ ਕੇ ਇਹ ਸਿਰਫ ਕਿਤਾਬਾਂ ਨਹੀਂ ਸਨ, ਇਹ ਸਾਡੀ ਮਾਂ ਬੋਲੀ, ਪੰਜਾਬ ਦੀ ਰੂਹ, ਸਾਡਾ ਇਤਿਹਾਸ, ਸਾਡੀ ਵਿਰਸਾ ਸਨ। ਜਿਹੜੀ ਕੌਮ ਆਪਣੇ ਕੋਸ਼ਾਂ ਨੂੰ, ਆਪਣੀ ਕਿਤਾਬਾਂ ਨੂੰ, ਆਪਣੇ ਗਿਆਨ ਨੂੰ ਧਰਤੀ ਹੇਠ ਦੱਬ ਦਿੰਦੀ ਹੈ, ਉਸ ਕੌਮ ਦਾ ਭਵਿੱਖ ਕਿਵੇਂ ਰੋਸ਼ਨ ਹੋਵੇਗਾ? ਮੈਂ ਸਪੀਕਰ ਸਾਹਿਬ ਨੂੰ ਸਿੱਧਾ ਪੁੱਛਣਾ ਚਾਹੁੰਦਾ ਹਾਂ ਕਿ ਇਹ ਕੋਸ਼ ਸਾਡੇ ਸਕੂਲਾਂ ਵਿੱਚ ਨਹੀਂ ਵੰਡੇ ਜਾ ਸਕਦੇ ਸਨ? ਕੀ ਇਹ ਯੂਨੀਵਰਸਿਟੀਆਂ ਕੋਲ ਜਾਂ ਪਿੰਡਾਂ ਦੀ ਲਾਇਬ੍ਰੇਰੀਆਂ ਵਿੱਚ ਰੱਖੇ ਨਹੀਂ ਜਾ ਸਕਦੇ ਸਨ? ਜੇ ਅਸੀਂ ਆਪਣੇ ਬੱਚਿਆਂ ਨੂੰ ਗਿਆਨ ਨਹੀਂ ਦੇਵਾਂਗੇ, ਤਾਂ ਅਸੀਂ ਉਹਨਾਂ ਨੂੰ ਕਿੱਦਾਂ ਬਚਾਵਾਂਗੇ? Janta Dal United Punjab ਇਸ ਕਾਰਵਾਈ ਦੇ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ। ਇਹ ਪੰਜਾਬੀ ਸਭਿਆਚਾਰ ਤੇ ਇੱਕ ਵੱਡਾ ਹਮਲਾ ਹੈ। ਅੱਜ ਸਮਾਂ ਹੈ ਕਿ ਅਸੀਂ ਸਭ ਇਕੱਠੇ ਖੜ੍ਹੇ ਹੋਈਏ। ਸਾਨੂੰ ਮਾਂ ਬੋਲੀ ਪੰਜਾਬੀ, ਆਪਣੇ ਸਾਹਿਤ ਅਤੇ ਆਪਣੇ ਇਤਿਹਾਸ ਦੀ ਰੱਖਿਆ ਲਈ ਲੜਾਈ ਲੜਨੀ ਪਵੇਗੀ, ਕਿਉਂਕਿ ਜਿਹੜੀ ਕੌਮ ਆਪਣੀ ਜੜ੍ਹਾਂ ਤੋਂ ਕੱਟੀ ਜਾਂਦੀ ਹੈ, ਉਹ ਕੌਮ ਕਦੇ ਵੀ ਖੜ੍ਹੀ ਨਹੀਂ ਹੋ ਸਕਦੀ। ਆਓ, ਪੰਜਾਬ ਦੀ ਧਰਤੀ ਤੇ ਗਿਆਨ ਦੇ ਇਹ ਚਿਰਾਗ ਨੂੰ ਬੁਝਾਣ ਨਾ ਦਈਏ। ਆਓ, ਮਿਲ ਕੇ ਪੰਜਾਬੀ ਸਭਿਆਚਾਰ ਤੇ ਸਾਹਿਤ ਦੀ ਰੱਖਿਆ ਕਰੀਏ। ਸਾਡੀ ਬੋਲੀ, ਸਾਡੀ ਪਹਿਚਾਨ, ਸਾਡੀ ਸ਼ਾਨ। ਬਹੁਤ ਬਹੁਤ ਧੰਨਵਾਦ।